ਹੁਣ ਆਪਾਂ ਨੂੰ ਪਤਾ ਹੈ ਕੈਪਟਨ ਅਮਰਿੰਦਰ ਸਿੰਘ ਸਭ ਤੋਂ ਵੱਡਾ ਠੱਗ ਸੀ। ਕੈਪਟਨ ਅਮਰਿੰਦਰ ਸਿੰਘ ਕਿਤੇ ਗੁਰਦੁਆਰਾ ਮੱਥਾ ਟੇਕਣ ਨਹੀਂ ਜਾਂਦਾ ਸੀ, ਉਹਨੇ ਜੇਬ ਚੋਂ ਗੁਟਕਾ ਸਾਹਿਬ ਦੇ ਉੱਤੇ ਹੱਥ ਰੱਖ ਕੇ ਸਹੁੰ ਖਾ ਲਈ, ਆਪਾਂ ਸਾਰੀ ਗੱਲ ਮੰਨ ਲਈ ਉਹਦੀ। ਤੇ ਹੋਇਆ ਕੀ? ਪੰਜ ਸਾਲ ਖਰਾਬ ਹੋ ਗਏ, ਪੰਜ ਸਾਲ ਖਰਾਬ ਹੋ ਗਏ। ਆ ਹੁਣ ਆ ਝਾੜੂ ਵਾਲੇ ਆਏ, ਕੰਧ ਕੰਧ ਤੇ ਲਿਖਤਾ ਇੱਕ ਮੌਕਾ ਝਾੜੂ ਨੂੰ ਦੇ ਦਿਓ। ਆਪਾਂ ਦੇਖਿਆ ਨਹੀਂ ਕਿ ਵੋਟ ਕਿਹਨੂੰ ਪਾ ਰਹੇ ਆ, ਕਿਹੜਾ ਐਮਐਲਏ ਹੈ। ਆਪਾਂ ਦੇਖਿਆ ਨਹੀਂ ਕਿਹਨੂੰ ਵੋਟ ਪਾ ਰਹੇ ਆ, ਕੱਲਾ ਝਾੜੂ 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 ਝਾੜੂ। ਹੁਣ ਆਪਣੇ ਸਾਰਿਆਂ ਦੇ ਝਾੜੂ ਫੇਰਤਾ ਉਹਨਾਂ ਨੇ, ਕਿਤੇ ਝਾੜੂ ਵਾਲੇ ਦਿਖਾਈ ਦਿੱਤੇ। ਤਿੰਨ ਸਾਲ ਹੋ ਗਏ, ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰ ਰਾਜ ਕਰੀ ਜਾਂਦੇ ਹੈ, ਨਸ਼ਾ ਘਰ ਘਰ ਪਹੁੰਚਾ ਦਿੱਤਾ ਹੈ। ਮੈਂ ਐਸਐਸਪੀਆਂ ਨੂੰ ਪੁੱਛਿਆ ਕਿ ਨਸ਼ਾ ਇੰਨਾ ਕਿਉਂ ਜਾ ਰਿਹਾ? ਐਸਐਸਪੀ ਕਹਿੰਦੇ ਅਸੀਂ ਕੀ ਕਰੀਏ, ਆ ਇਹਨਾਂ ਦੇ ਐਮਐਲਏ ਮਹੀਨਾ ਬੰਨੀ ਬੈਠੇ ਐ, ਸਾਨੂੰ ਕਹਿੰਦੇ ਇਹਨਾਂ ਨੂੰ ਫੜਨਾ ਨਹੀਂ। ਆਹ ਤਾਂ ਹਾਲਾਤ ਹੈ। ਮੈਨੂੰ ਕੱਲ ਵੀ ਰਾਤ ਨੂੰ ਫਰੀਦਕੋਟ ਚ ਮਿਲੇ ਵਪਾਰੀ ਮਿਲੇ ਜਿਨ੍ਹਾਂ ਨੂੰ ਫਰੌਤੀਆਂ ਦੇ, ਦੇ ਟੈਲੀਫੋਨ ਆਏ। ਕੋਟਕਪੂਰੇ ਰੋਜ਼ ਟੈਲੀਫੋਨ ਆਉਂਦੇ ਫਰੌਤੀਆਂ ਲੈਣ ਵਾਸਤੇ। ਕੋਈ ਵੀਹ ਲੱਖ ਦੇ ਕੇ ਛੁੱਟਿਆ, ਕੋਈ ਦਸ ਲੱਖ ਲੈ ਕੇ ਛੁੱਟਿਆ। ਆਪਣੇ ਵਪਾਰੀ ਪੰਜਾਬ ਛੱਡ ਕੇ ਦੂਜੇ ਸੂਬਿਆਂ 'ਚ ਜਾਣ ਲੱਗੇ, ਕਿਉਂਕਿ ਇੱਥੇ ਤਾਂ ਡਰ ਦਾ ਮਾਹੌਲ ਹੈ। ਸਰਕਾਰ ਨਾਂ ਦੀ ਚੀਜ਼ ਹੀ ਨਹੀਂ, ਮੁੱਖ ਮੰਤਰੀ ਹੈ ਹੀ ਨਹੀਂ। ਕਿਤੇ ਮੁੱਖ ਮੰਤਰੀ ਦੇਖਿਆ ਕਿਸ ਨੇ? ਬਾਦਲ ਸਾਹਿਬ ਮੁੱਖ ਮੰਤਰੀ ਸੀ, ਤੁਹਾਡੇ ਵਿੱਚ ਰਹਿੰਦੇ ਸੀ, ਸੰਗਤ ਦਰਸ਼ਨ ਕਰਦੇ ਸੀ। ਮੈਨੂੰ ਲੱਗਦਾ ਕੋਈ ਪਿੰਡ ਨਹੀਂ ਜਿਹੜਾ ਬਾਦਲ ਸਾਹਿਬ ਨਾ ਗਏ ਹੋਣ। ਤੁਹਾਡੇ ਬਹੁਤ ਤੁਹਾਡੇ ਘਰਾਂ ਦੇ ਬਹੁਤ ਲੋਕਾਂ ਦੇ ਘਰਾਂ 'ਚ ਬਾਦਲ ਸਾਹਿਬ ਦੀ ਫੋਟੋ ਹੋਣੀ ਹੈ, ਤੁਹਾਡੇ ਘਰੇ ਆ ਕੇ ਚਾਹ ਪੀਂਦੇ ਜਾਂ ਤੁਹਾਡੇ ਨਾਲ ਬਜ਼ੁਰਗਾਂ ਨਾਲ ਮਿਲਦੇ ਦੀ। ਆ ਹੈ ਅਕਾਲੀ ਦਲ ਦੀ ਲੀਡਰਸ਼ਿਪ, ਆ ਹੈ ਅਕਾਲੀ ਦਲ ਦੀ ਲੀਡਰਸ਼ਿਪ। ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ, ਤੁਹਾਡੇ ਬਜ਼ੁਰਗਾਂ ਨੇ ਬਣਾਈ ਪਾਰਟੀ, ਬਜ਼ੁਰਗ ਜਿਨ੍ਹਾਂ ਨੇ ਜੇਲ੍ਹਾਂ ਕੱਟ ਕੇ ਬਣੀਆਂ ਪਾਰਟੀ। ਅਸੀਂ ਕੋਈ ਜੇਲ੍ਹਾਂ ਤੋਂ ਡਰਦੇ ਨਹੀਂ। ਅਕਾਲੀ ਦਲ ਬਣੀ ਹੈ ਖਾਲਸਾ ਪੰਥ ਦੀ ਫੌਜ ਦੇ ਰੂਪ ਦੇ ਵਿੱਚ, ਕਿਸਾਨਾਂ ਦੀ ਫੌਜ ਹੈ, ਪੰਜਾਬ ਦੀ ਫੌਜ ਹੈ। ਪਰ ਤੁਸੀਂ ਅਕਾਲੀ ਦਲ ਨੂੰ ਇੰਨਾ ਕਮਜ਼ੋਰ ਕਰ ਦਿੱਤਾ ਕਿ ਤੁਹਾਡੇ ਤੇ ਹੁਣ ਹਮਲੇ ਹੋਣ ਲੱਗ ਗਏ। ਦੇਖੋ ਕਿੰਨਾ ਵੱਡਾ ਨੁਕਸਾਨ ਤੁਸੀਂ ਕਰਾ ਦਿੱਤਾ। ਅਕਾਲੀ ਦਲ ਕਮਜ਼ੋਰ ਹੋ ਗਿਆ ਤੇ ਆਰਐਸਐਸ ਨੇ ਹੁਣ ਅੱਜ ਤਖਤ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਲਿਆ, ਤੁਹਾਡੇ ਗੁਰੂ ਘਰ ਤੇ ਕਬਜ਼ਾ ਕਰ ਗਏ ਹੈ, ਤਖਤ ਪਟਨਾ ਸਾਹਿਬ ਤੇ ਕਬਜ਼ਾ ਕਰ ਗਏ ਹੈ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਕਰ ਗਏ ਹੈ।
ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਪਾਰਲੀਮੈਂਟ ਹੈ ਕੌਮ ਦਾ, ਉਹਨੂੰ ਤੋੜ ਕੇ ਹਰਿਆਣਾ ਬਣਾਤਾ ਤੇ ਉੱਥੇ ਦਾਦੂਵਾਲ ਬਿਠਾਤਾ, ਉਹਨਾਂ ਦਾ ਏਜੰਟ ਬਿਠਾਤਾ। ਫਿਰ ਕਦੋਂ ਜਾਗੋਗੇ? ਜਦੋਂ ਸਾਰਾ ਕੁਝ ਹੀ ਮੇਲਾ ਲੁੱਟ ਲਿਆ ਉਹਨਾਂ ਨੇ, ਤੁਹਾਡੇ ਉੱਤੋਂ ਦੀ ਟੱਪ ਕੇ, ਉਦੋਂ ਕਰੋਗੇ? ਆ ਜਿਹੜੀਆਂ ਦਿੱਲੀ ਵਾਲੀਆਂ ਪਾਰਟੀਆਂ ਐ, ਸਭ ਤੋਂ ਵੱਡਾ ਨੁਕਸਾਨ ਪੰਜਾਬ ਦਾ ਦਿੱਲੀ ਵਾਲੀਆਂ ਪਾਰਟੀਆਂ ਨੇ ਕੀਤਾ। ਆਹ ਇਲਾਕਾ ਜਿਹੜਾ ਥਾੜ ਦਾ ਇਲਾਕਾ ਕਿਹਾ ਜਾਂਦਾ ਹੈ, ਸਭ ਤੋਂ ਵੱਡੀ ਲੋੜ ਇੱਥੇ ਪਾਣੀ ਦੀ ਹੈ। ਹੁਣ ਇੱਕ ਗੱਲ ਦੱਸੋ, ਹਰ ਸੂਬੇ ਦਾ ਕਾਨੂੰਨ ਹੈ, ਦੇਸ਼ ਦਾ ਕਾਨੂੰਨ ਹੈ, ਦੁਨੀਆ ਦਾ ਕਾਨੂੰਨ ਹੈ, ਜਿਹੜੇ ਦੇਸ਼ ਵਿੱਚ ਦਰਿਆ ਟੱਪਦੇ ਆ, ਪਾਣੀ ਦਾ ਹੱਕ ਉਸ ਦੇਸ਼ ਦਾ ਹੈ। ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਆ, ਪਾਣੀ ਦਾ ਹੱਕ ਉਸ ਸੂਬੇ ਦਾ ਹੈ। ਪਰ ਦਿੱਲੀ ਵਾਲੀਆਂ ਪਾਰਟੀਆਂ ਨੇ ਪੰਜਾਬ ਤੇ ਪਿੱਠ ਤੇ ਛੁਰਾ ਮਾਰਿਆ। ਉਦੋਂ ਕਾਂਗਰਸ ਦਾ ਰਾਜ ਸੀ। ਉੱਨੀ ਸੌ ਪਚਵੰਜਾ ਵਿੱਚ ਦੇਸ਼ ਆਜ਼ਾਦ ਹੋਇਆ, ਉੱਨੀ ਸੌ ਪਚਵੰਜਾ ਵਿੱਚ ਜਵਾਹਰ ਲਾਲ ਨਹਿਰੂ ਪ੍ਰਧਾਨ ਮੰਤਰੀ ਸੀ, ਗੁਲਜ਼ਾਰੀ ਲਾਲ ਨੰਦਾ ਇੱਥੋਂ ਦਾ ਸੈਂਟਰ ਦਾ ਵਜ਼ੀਰ ਸੀ। ਪੰਜਾਬ ਦੇ ਮੁੱਖ ਮੰਤਰੀ ਨੂੰ ਉਹਨਾਂ ਨੇ ਬੁਲਾਇਆ ਤੇ ਉਹਨਾਂ ਨੂੰ ਕਿਹਾ ਕਿ ਅਸੀਂ ਰਾਜਸਥਾਨ, ਉਹ ਪੰਜਾਬ ਦਾ ਮੁੱਖ ਮੰਤਰੀ ਉਦੋਂ ਕਾਂਗਰਸ ਸੀ, ਕਿ ਰਾਜਸਥਾਨ ਦੇ ਇਲੈਕਸ਼ਨ ਜਿੱਤਣੇ ਆ, ਰਾਜਸਥਾਨ ਦੇ ਲੋਕਾਂ ਨੂੰ ਪਾਣੀ ਚਾਹੀਦਾ ਹੈ। ਉਹਨਾਂ ਨੇ ਇੱਕ ਦਸਤਖਤ ਕਰਕੇ ਅੱਧਾ ਪਾਣੀ, ਆ ਜਿਹੜਾ ਰਾਜਸਥਾਨ ਦੀ ਨਹਿਰ ਜਾਂਦੀ ਹੈ, ਅੱਧਾ ਪਾਣੀ ਰਾਜਸਥਾਨ ਨੂੰ ਦੇ ਦਿੱਤਾ। ਐ ਨਹੀਂ ਕਿ ਪੰਜ ਪਰਸੈਂਟ, ਦਸ ਪਰਸੈਂਟ, ਫਿਰ ਤਾਂ ਚਲੋ ਕੋਈ ਗੱਲ ਨਹੀਂ, ਅੱਧਾ। ਜਿੰਨੇ ਪੰਜਾਬ ਦੇ ਪਾਣੀ ਆ, ਦਰਿਆਵਾਂ ਦਾ ਪਾਣੀ ਅੱਧਾ ਰਾਜਸਥਾਨ ਨੂੰ ਜਾ ਰਿਹਾ, ਉੱਥੇ ਕੋਈ ਦਰਿਆ ਵੀ ਹੈ ਨਹੀਂ। ਐਡਾ ਵੱਡਾ ਧੱਕਾ। ਦੂਜੀ ਵਾਰ ਫਿਰ ਤੋਂ ਇਹਨਾਂ ਦੀ ਕਾਂਗਰਸ ਸਰਕਾਰ ਬਣੀ, ਦਿੱਲੀ ਵੀ ਕਾਂਗਰਸ ਦੀ, ਤੇ ਇੱਥੇ ਦਰਬਾਰਾ ਸਿੰਘ ਸੀ। ਉਹਨਾਂ ਨੇ ਕੀ ਕੀਤਾ? ਜਿਹੜਾ ਬਾਕੀ ਅੱਧਾ ਪਾਣੀ ਹੈ, ਉਹਨੂੰ ਕਹਿੰਦੇ ਅੱਧਾ ਕੱਢ ਕੇ ਹਰਿਆਣੇ ਨੂੰ ਦੇ ਦਿਓ, ਐਸ ਵਾਈ ਐਲ ਨਹਿਰ ਬਣਾਉਣ। ਆ ਤਾਂ ਅਕਾਲੀ ਦਲ ਨਾ ਹੁੰਦਾ ਤੇ ਤੁਸੀਂ ਤੁਹਾਡੇ ਕੋਲ ਇੱਥੇ ਕੁਝ ਪਾਣੀ ਨਹੀਂ ਰਹਿਣਾ ਸੀ। ਅੱਜ ਆਪਾਂ ਇਕੱਲੇ ਪੱਚੀ ਪਰਸੈਂਟ ਆਪਣੇ ਪੰਜਾਬ ਦਾ ਪਾਣੀ ਆਪਣੇ ਕੋਲੇ ਹੈ, ਪਝੱਤਰ ਤਾਂ ਦੂਜੇ ਸੂਬਿਆਂ ਨੂੰ ਚਲੇ ਗਿਆ। ਹੁਣ ਹਰਿਆਣੇ ਜਮਨਾ ਵਗਦਾ ਹੈ, ਜਮਨਾ ਨਦੀ ਚੋਂ ਆਪਾਂ ਨੂੰ ਕਿਉਂ ਨਹੀਂ ਦਿੰਦੇ? ਨਹੀਂ, ਇਕੱਲੇ ਪੰਜਾਬ ਤੋਂ ਲੈ ਗਏ ਪਾਣੀ। ਆਪਣੇ ਹੁਣ ਟਿਊਬਵੈੱਲ ਲਾਉਣੇ ਪੈਂਦੇ ਆ, ਪੰਦਰਾਂ ਸੌ ਫੁੱਟ ਤੱਕ ਪਾਣੀ ਚਲਾ ਗਿਆ। ਇੱਧਰ ਤਾਂ ਪਾਣੀ ਵੀ ਮਾੜਾ ਹੈ। ਇਸ ਕਰਕੇ ਅਸੀਂ ਬਹਿ ਕੇ ਗੱਲ ਕੀਤੀ ਹੈ, ਪ੍ਰਮਾਤਮਾ ਮਿਹਰ ਕਰੇ, ਤੁਸੀਂ ਸਰਕਾਰ ਬਣਾ ਦਿਓ। ਮੈਂ ਫੈਸਲਾ ਕੀਤਾ, ਆ ਸਾਰੇ ਕਾਨੂੰਨ ਵਾਪਸ ਅਸੀਂ ਰੱਦ ਕਰ ਦਾਂਗੇ, ਪਾਣੀ ਨਹੀਂ ਜਾਣ ਦਿੰਦੇ।
ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਆ ਰਾਜਸਥਾਨ ਨਹਿਰ ਚੋਂ ਇੱਥੋਂ ਹੀ ਤੁਹਾਨੂੰ ਮੋਗੇ ਤੇ ਕੱਸੀਆਂ ਕੱਢ ਦਾਂਗੇ ਤੇ ਲੈ ਲਓ ਸਵਾਦ।
ਬੋਲੇ ਸੋ ਨਿਹਾਲ।
ਉਵੇਂ ਹੀ ਤੁਸੀਂ ਦੇਖ ਲਓ, ਆਪਣਾ ਕੋਈ ਸੂਬਾ ਨਹੀਂ, ਆਪਣਾ ਕੋਈ ਰਾਜਧਾਨੀ ਨਹੀਂ ਹੈ, ਆਪਣੇ ਪੰਜਾਬੀ ਬੋਲਦੇ ਇਲਾਕੇ ਲੈ ਗਏ। ਜੇ ਲੜਾਈ ਲੜਦਾ ਤਾਂ ਕੱਲਾ ਅਕਾਲੀ ਦਲ ਹੈ, ਫਿਰ ਕਿਉਂ ਆਪਾਂ ਕਮਜ਼ੋਰ ਕਰਦੇ ਆ? ਮੈਂ ਜਿਹੜਾ ਇੱਕ ਹੋਰ ਗੱਲ ਕਰਨਾ ਚਾਹਣਾ ਹੈ, ਆ ਦਸ ਸਾਲ ਬਰਬਾਦ ਕਰਤੇ ਆਪਣੇ, ਦਸ ਸਾਲ ਚ ਜਮਾਂ ਕੁਛ ਹੀ ਥੱਲੇ ਚਲ ਗਿਆ। ਆ ਝਾੜੂ ਵਾਲੇ ਨੇ ਤਾਂ ਜਮਾਂ ਹੀ ਨੁਕਸਾਨ ਕਰ ਦਿੱਤਾ। ਅੱਜ ਅੱਸੀ ਹਜ਼ਾਰ ਕਰੋੜ ਦਾ ਕਰਜ਼ਾ ਚੜਾਤਾ ਤੇ ਜਿਹੜਾ ਵੱਡਾ ਕੰਮ ਹੋਰ ਨੁਕਸਾਨ ਕਰਨ ਲੱਗੇ ਆ। ਤੁਸੀਂ ਅਖਬਾਰਾਂ 'ਚ ਪੜ੍ਹਿਆ ਤਿੰਨ ਚਾਰ ਦਿਨ ਪਹਿਲੇ ਕਿ ਨਹਿਰੀ ਪਟਵਾਰੀ ਇਹਨਾਂ ਨੇ ਚਾਰ ਸੌ ਸਸਪੈਂਡ ਕਰਤੇ। ਤੁਹਾਨੂੰ ਪਤਾ ਕਿਉਂ ਕੀਤੇ ਆ? ਆ ਜਿਹੜਾ ਐਸਵਾਈਐਲ ਨਹਿਰ ਆਪਾਂ ਰੋਕੀ ਬੈਠੇ ਆ ਅਕਾਲੀ ਦਲ, ਸੁਪਰੀਮ ਕੋਰਟ ਤਰੀਕ ਲੱਗੀ ਹੈ। ਸੁਪਰੀਮ ਕੋਰਟ ਨੇ ਦੱਸਿਆ ਕਿ ਪੰਜਾਬ ਸਰਕਾਰ ਦੱਸੇ ਤੁਹਾਡੇ ਕੋਲ ਵਾਧੂ ਪਾਣੀ ਹੈ ਕਿ ਨਹੀਂ ਪਾਣੀ। ਇਹਨਾਂ ਨੇ ਭਗਵੰਤ ਮਾਨ ਨੇ ਨਹਿਰੀ ਪਟਵਾਰੀਆਂ ਨੂੰ ਕਿਹਾ ਕਿ ਤੁਸੀਂ ਸਰਟੀਫਿਕੇਟ ਲਿਖ ਕੇ ਦਿਓ ਕਿ ਹਰ ਟੇਲ ਦੇ ਉੱਤੇ ਪਾਣੀ ਪਹੁੰਚ ਰਿਹਾ ਹੈ, ਸਾਡੇ ਕੋਲੇ ਸਰਪਲਸ ਹੈ। ਆ ਨਹਿਰੀ ਪਟਵਾਰੀਆਂ ਨੇ ਕਿਹਾ ਸੀ ਨਹੀਂ ਲਿਖ ਕੇ ਦਿੰਦੇ, ਕਿਉਂਕਿ ਆ ਬਹੁਤ ਵੱਡਾ ਧੋਖਾ ਪੰਜਾਬ ਸਰਕਾਰ ਨੂੰ, ਆਪਣੇ ਪੰਜਾਬੀਆਂ ਨੂੰ। ਚਾਰ ਸੌ ਬੰਦੇ ਸਸਪੈਂਡ ਕਰਤੇ, ਕਿਉਂਕਿ ਕੇਜਰੀਵਾਲ ਨੇ ਭਗਵੰਤ ਮਾਨ ਨੂੰ ਕਿਹਾ ਕਿ ਆਪਾਂ ਹਰਿਆਣੇ ਦਾ ਸੱਤ ਮਹੀਨੇ ਬਾਅਦ ਇਲੈਕਸ਼ਨ ਹੈ, ਹਰਿਆਣੇ ਨੂੰ ਅਸੀਂ ਉੱਥੇ ਇਲੈਕਸ਼ਨ ਲੜਨਾ ਹੈ ਤੇ ਦਿੱਲੀ ਦਾ ਇਲੈਕਸ਼ਨ ਹੈ, ਆਪਾਂ ਉੱਥੇ ਪਾਣੀ ਦਾ ਵਾਅਦਾ ਕੀਤਾ ਹੈ। ਜੇ ਤੁਸੀਂ ਨਾ ਜਾਗੇ, ਆਹ ਵੀ ਪਾਣੀ ਚਲੇ ਗਿਆ, ਫਿਰ ਆਪਾਂ ਤਾਂ ਰਾਜਸਥਾਨ ਦੇ ਵਿੱਚ ਕੋਈ ਫਰਕ ਨਹੀਂ ਰਹਿਣਾ। ਆਪਣੇ ਆਪਣੇ ਹੀ ਹੈ, ਕੁਛ ਮਰਜ਼ੀ ਕਹਿ ਲਓ, ਅਕਾਲੀ ਦਲ ਤੁਹਾਡੀ ਪਾਰਟੀ ਹੈ, ਅਕਾਲੀ ਦਲ ਬਚਦਾ ਤੇ ਤੁਸੀਂ ਬਚਦੇ ਹੋ। ਜੇ ਅਕਾਲੀ ਦਲ ਨੂੰ ਮਾਰ ਦੋਗੇ ਤੇ ਪੰਜਾਬ ਦੀ ਫੌਜ ਖਤਮ ਹੋ ਜੂਗੀ। ਅੱਜ ਅਮਰੀਕਾ ਦੇ ਕੋ ਨਾਲ ਕੋਈ ਪੰਗਾ ਨਹੀਂ ਲੈਂਦਾ, ਕਿਉਂਕਿ ਅਮਰੀਕਾ ਦੀ ਫੌਜ ਤਕੜੀ ਹੈ। ਦੂਜੇ ਜਿਹੜੇ ਕਮਜ਼ੋਰ ਜੇ ਮੁਲਕ ਜਿਹੜਾ ਆਉਂਦਾ ਉਹਨਾਂ ਨੂੰ ਢਾਹ ਲੈਂਦਾ। ਅੱਜ ਤੁਸੀਂ ਦੇਖ ਲਓ, ਝਾੜੂ ਵਾਲੇ ਇੱਥੇ ਆ ਗਏ, ਪੰਜ ਸਾਲ ਲੁੱਟ ਕੇ ਚਲੇ ਜਾਣਗੇ, ਕਾਂਗਰਸ ਆ ਗਏ, ਲੁੱਟ ਕੇ ਆ ਗਏ। ਅਕਾਲੀ ਦਲ ਆਉਂਦਾ ਤੇ ਸੇਵਾ ਕਰਨ ਆਉਂਦਾ ਹੈ। ਅਕਾਲੀ ਸਰਕਾਰ ਤੁਹਾਡੀ ਹੈ, ਤੁਹਾਨੂੰ ਲੱਗਦਾ ਕਿ ਅਸੀਂ ਕੰਮ ਕਰਾ ਲਾਂਗੇ। ਤੁਸੀਂ ਤੁਹਾਨੂੰ ਕੋਈ ਤਕਲੀਫ ਹੁੰਦੀ ਹੈ, ਇੱਕ ਮਿੰਟ ਤੁਸੀਂ ਆਪਣੇ ਜਥੇਦਾਰ ਨੂੰ ਫੜ ਸਕਦੇ ਹੋ, ਬੰਟੀ ਨੂੰ ਫੜ ਸਕਦੇ ਹੋ, ਬੰਟੀ ਮੈਨੂੰ ਫੜ ਸਕਦਾ ਹੈ, ਨਾਲ ਦੇ ਨਾਲ ਤੁਹਾਡਾ ਹੱਲ ਹੋ ਜਾਂਦਾ ਹੈ।
ਆ ਝਾੜੂ ਵਾਲਿਆਂ ਨੂੰ ਕੌਣ ਫੜਦਾ ਹੈ? ਇਹਨਾਂ ਦਾ ਕੋਈ ਵਰਕਰ ਵੀ ਨਹੀਂ ਹੈ ਮੁੱਖ ਮੰਤਰੀ ਨੂੰ ਮਿਲ ਸਕਦਾ। ਐਮਐਲਏ ਤਾਂ ਛੱਡੋ, ਪੁੱਛਦਾ ਹੀ ਨਹੀਂ ਕੋਈ ਇੱਥੇ। ਸਾਰੇ ਲੁੱਟਣ ਤੇ ਲੱਗੇ ਐ, ਪੈਸੇ ਇਕੱਠੇ ਕਰਨ ਤੇ ਲੱਗੇ ਐ, ਕਿਉਂਕਿ ਇਹਨਾਂ ਨੂੰ ਪਤਾ ਅਗਲੀ ਵਾਰ ਤਾਂ ਮਿਲਣਾ ਨਹੀਂ ਵੋਟ। ਇਸ ਕਰਕੇ ਆ ਪਾਰਲੀਮੈਂਟ ਇਲੈਕਸ਼ਨ ਬਹੁਤ ਜ਼ਰੂਰੀ ਹੈ, ਕਿਉਂਕਿ ਅਕਾਲੀ ਦਲ ਕੱਲਾ ਤੁਹਾਡੇ ਦਮ ਤੇ ਲੜ ਰਿਹਾ, ਕੱਲਾ ਲੜ ਰਿਹਾ।
ਬੋਲੇ ਸੋ ਨਿਹਾਲ! ਜਿੰਦਾਬਾਦ, ਜਿੰਦਾਬਾਦ।
ਐ ਸਰਕਾਰ ਨੇ, ਝਾੜੂ ਵਾਲੇ ਨੇ ਜੋ ਜੋ ਕਿਹਾ ਉਹਦੇ ਉਲਟ ਕੱਤ ਕੀਤਾ। ਮੁਲਾਜ਼ਮਾਂ ਨੂੰ ਕਿਹਾ ਕਿ ਅਸੀਂ ਜਿਹੜੇ ਹੁਣ ਭਰਤੀ ਕੀਤੇ ਗਏ ਇਹਨਾਂ ਨੂੰ ਰੈਗੂਲਰ ਪੇ ਸਕੇਲ ਦੇਵਾਂਗੇ, ਇੱਕ ਰੁਪਏ ਇੱਕ ਰੁਪਏ ਉਸ ਤਰਫ ਝਾਕੇ ਹੀ ਨਹੀਂ। ਤੁਹਾਨੂੰ ਅਸੀਂ ਹਜ਼ਾਰ ਰੁਪਇਆ ਦੇਵਾਂਗੇ, ਭੁੱਲ ਗਏ। ਪੱਚੀ ਸੌ ਪੈਨਸ਼ਨ ਦੇਵਾਂਗੇ, ਭੁੱਲ ਗਏ। ਉਹਨਾਂ ਨੇ ਇਕੱਲੇ ਰਾਜ ਕਰਨ ਵਾਸਤੇ ਆਏ ਸੀ। ਇਸ ਕਰਕੇ ਆਪਣਾ ਐਮਐਲਏ ਰਾਜਵਿੰਦਰ ਜੀ ਐਮਪੀ ਦੇ ਕੈਂਡੀਡੇਟ ਹੈ, ਇੱਕ ਪੰਥਕ ਪਰਿਵਾਰ ਦਾ ਸਾਹ ਗੁਰਦੇਵ ਸਿੰਘ ਬਾਦਲ ਨੂੰ ਤੁਸੀਂ ਜਾਣਦੇ ਹੋ, ਉਸ ਪਰਿਵਾਰ ਚੋਂ ਹੈ। ਇਹਨਾਂ ਨੂੰ ਜਿਤਾਉਣਾ ਬਹੁਤ ਜ਼ਰੂਰੀ ਹੈ। ਨਾਲੇ ਫਰੀਦਕੋਟ ਵਾਲਿਓ, ਤੁਹਾਡੇ ਨਾਲ ਮੇਰਾ ਵੱਡਾ ਪਹਿਲੇ ਤੋਂ ਹੱਕ ਹੈ। ਤੁਸੀਂ ਮੈਨੂੰ ਬਹੁਤ ਪਿਆਰ ਦਿੱਤਾ ਤੇ ਬਹੁਤ ਲੀਡਰਸ਼ਿਪ ਹਲੇ ਜਿਹੜੇ ਮੇਰੇ ਵਾਂਗੂ ਉਦੋਂ ਜਵਾਨ ਸੀ, ਮੇਰੇ ਵਾਂਗੂ ਹੁਣ ਬੁੜੇ ਹੋਏ ਬੈਠੇ ਆ। ਆ ਸਾਰੇ ਬੈਠੇ ਐ, ਚੜੀਆਂ ਸਾਹਿਬ ਸਾਰੇ ਜਿੰਨੇ ਬਗੜੇ ਐ। ਇਸ ਕਰਕੇ ਫਰੀਦਕੋਟ ਚ ਰਿਕਾਰਡ ਦੇ ਦਿਓ। ਮੈਂ ਬੰਕੀ ਬੰਟੀ ਨੂੰ ਮੈਂ ਚੈਲੰਜ ਕੀਤਾ। ਬੰਟੀ ਮੈਨੂੰ ਕਹਿੰਦਾ ਕਿ ਪੰਦਰਾਂ ਹਜ਼ਾਰ ਤੇ ਜਿਤਾ ਦੂੰ। ਮੈਂ ਕਿਹਾ ਨਾ ਬੰਟੀ, ਪੱਚੀ ਹਜ਼ਾਰ ਤੋਂ ਘੱਟ ਨਹੀਂ ਚਾਹੀਦਾ।
ਬੋਲੇ ਸੋ ਨਿਹਾਲ!
ਹੁਣ ਦੇਖਦੇ ਆਂ ਕਿ ਮੇਰੇ ਆਖੇ ਲੱਗਦਾ ਹੈ ਕਿ ਬੰਟੀ ਕਿ ਨਹੀਂ। ਤੁਹਾਡੇ ਤੇ ਮਾਣ ਹੈ ਯਾਰ, ਪੰਥਕ ਹਲਾਕਾ ਹੈ। ਨਾਲੇ ਤੁਸੀਂ ਜਾਣਦੇ ਹੋ ਯਾਰ, ਸਾਰਾ ਕੁਝ ਡਿਵੈਲਪ ਕਰਨ ਵਾਲਾ ਅਕਾਲੀ ਦਲ ਹੈ। ਜੇ ਤੁਸੀਂ ਅਕਾਲੀ ਦਲ ਦੀਆਂ ਸੀਟਾਂ ਜਿਤਾ ਦਿੰਦੇ ਹੋ, ਅਗਲੀ ਸਰਕਾਰ ਤੁਹਾਡੀ ਹੈ। ਜਿਸ ਦਿਨ ਸਰਕਾਰ ਆ ਗਈ, ਕੋਈ ਕਮੀ ਨਹੀਂ ਛੱਡਾਂਗੇ ਤੁਹਾਡੇ ਇੱਥੇ। ਨਾਲੇ ਬੰਟੀ ਤਾਂ ਮੇਰੇ ਭਰਾਵਾਂ ਵਾਂਗੂ ਹੈ, ਬੰਟੀ ਮੇਰੇ ਭਰਾਵਾਂ ਵਾਂਗੂ ਹੈ। ਕਿਸੇ ਚੀਜ਼ ਦੀ ਮੈਂ ਨਾ ਨਹੀਂ ਕਰਦਾ, ਭਾਵੇਂ ਹਜ਼ਾਰ ਕਰੋੜ ਮੰਗ ਲੇ ਸਰਕਾਰ ਤੋਂ ਦੇ ਦੂੰਗਾ।